1 ਕਰੋੜ ਰੁਪਏ ਦਾ ਪਾਸ ਕਰਾ ਕੇ ਲਿਆਂਦੇ ਸੀ। ਮੈਨੂੰ ਪਤਾ ਵੀ ਕਿਵੇਂ ਸੀਐਮ ਸਾਹਿਬ ਤੇ ਮੰਤਰੀ ਸਾਹਿਬ ਦੀਆਂ ਮਿੰਨਤਾਂ ਕਰੀਆਂ, ਕਰੋੜ ਰੁਪਏ ਦਾ ਇਹ ਪ੍ਰੋਜੈਕਟ ਲਿਆਂਦਾ। ਇਸ ਤੋਂ ਅੱਗੇ ਭੂੰਦੜ ਦੇ ਕੋਲੇ ਨਾਜ਼ੁਕ ਹੈਗਾ, ਪਿੰਡ ਦੇ ਕੋਲੇ ਵੀ ਉੱਥੇ ਵੀ ਟੁੱਟ ਸਕਦਾਗਾ। 40 ਲੱਖ ਦਾ ਉੱਥੇ, 18 ਲੱਖ ਦਾ ਪਿੱਛੇ ਇੱਕ ਕੰਮ ਰੁੜਕੀ ਕੋਲੇ ਚੱਲੀ ਜਾਂਦਾ, 65 ਲੱਖ ਰੁਪਈਆ। ਜੇ ਹਜੇ ਵੀ ਲੋਕਾਂ ਨੂੰ ਚੰਗਾ ਨਹੀਂ ਲੱਗਦਾ, ਮੈਂ ਐਕਸੀਅਨ ਸਾਹਿਬ ਨੂੰ ਕਹਿਤਾ ਵੀ ਕੰਮ ਬੰਦ ਕਰ ਦਿਓ ਆਪਾਂ।
ਘੱਗਰ ਪੁਲ ਦੇ ਨਜ਼ਦੀਕ ਪੱਥਰ ਲਗਾਉਣ ਦਾ ਮਾਮਲਾ ਭਖਿਆ। ਨੇੜਲੇ ਪਿੰਡਾਂ ਦੇ ਲੋਕਾਂ ਨੇ ਜਤਾਇਆ ਇਤਰਾਜ਼। ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸਰਦੂਲਗੜ੍ਹ ਵਿਖੇ ਘੱਗਰ ਦੇ ਪੁਲ ਦੇ ਪਾਸਿਆਂ ਤੇ ਪੱਥਰ ਲਗਾਉਣ ਦਾ ਮਾਮਲਾ ਉਸ ਵੇਲੇ ਵਿਵਾਦਤ ਹੋ ਗਿਆ, ਜਦੋਂ ਘੱਗਰ ਕੰਢੇ ਤੇ ਵਸੇ ਪਿੰਡਾਂ ਦੇ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਆਪਣਾ ਇਤਰਾਜ਼ ਪ੍ਰਗਟ ਕੀਤਾ। ਲੋਕਾਂ ਦਾ ਕਹਿਣਾ ਸੀ ਕਿ ਪੱਥਰ ਲੱਗਣ ਨਾਲ ਪੁਲ ਦੇ ਸਾਈਡ ਦਰਵਾਜ਼ੇ ਰੁਕ ਜਾਣਗੇ। ਹੜ੍ਹ ਦੇ ਹਾਲਾਤਾਂ 'ਚ ਡਾਫ ਲੱਗਣ ਨਾਲ ਪੁਲ ਤੋਂ ਪਿਛਲੇ ਪਿੰਡਾਂ 'ਚ ਪਾਣੀ ਦੇ ਜ਼ਿਆਦਾ ਚੜ੍ਹਾਅ ਨਾਲ ਬੰਨ੍ਹ ਟੁੱਟਣ ਦਾ ਖਤਰਾ ਵੱਧ ਜਾਵੇਗਾ। ਇਸ ਸੰਬੰਧੀ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਕਿਹਾ ਕਿ ਪੱਥਰ ਲਗਾਉਣ ਦਾ ਕੰਮ ਟੈਕਨੀਕਲ ਮਾਹਿਰਾਂ ਦੀ ਨਿਗਰਾਨੀ 'ਚ ਕੀਤਾ ਜਾ ਰਿਹਾ ਹੈ। ਮਾਹਿਰਾਂ ਦੇ ਹਵਾਲੇ ਨਾਲ ਉਹਨਾਂ ਦੱਸਿਆ ਕਿ ਦਰਿਆ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੋਣ ਤੇ ਪੁਲਾਂ ਦੇ ਸਾਈਡ ਵਾਲੇ ਸਿਰਫ ਅੱਧੇ ਦਰਵਾਜ਼ੇ ਹੀ ਪਾਣੀ ਖਿੱਚਦੇ ਹਨ, ਜਦੋਂ ਕਿ ਪੱਥਰ ਲੱਗਣ ਤੋਂ ਬਾਅਦ ਸਰਦੂਲਗੜ੍ਹ ਪੁਲ ਦੇ ਸਾਈਡਾਂ ਵਾਲੇ ਦਰਵਾਜ਼ਿਆਂ ਦਾ ਤਿੰਨ ਤਿੰਨ ਹਿੱਸੇ ਭਾਗ ਪਾਣੀ ਖਿੱਚਣ ਦੇ ਯੋਗ ਰਹੇਗਾ। ਆਓ ਸੁਣਦੇ ਹਾਂ ਲੋਕਾਂ ਨੇ ਕੀ ਮੰਗ ਕੀਤੀ ਤੇ ਕੀ ਆਖਦੇ ਨੇ ਹਲਕਾ ਵਿਧਾਇਕ।
ਚਾਰ ਟਰਾਲੀਆਂ ਤਾਂ 10-20 ਟਰਾਲੀਆਂ ਲਾਈਆਂ ਨਾ, ਉਹ ਚੱਕਣ ਤੇ ਉਹਨੂੰ ਸਾਫ਼ ਕਰਨ, ਪਿੱਛੇ ਹਟਾ ਕੇ ਜਿਹੜੀ ਪੁਲ ਦੀ ਕੰਧ ਆ, ਜਿਹੜੀ ਪੁਲ ਦੀ ਕੰਧ ਆ, ਹੁਣ ਆਪਾਂ ਦੂਰ ਖੜੇ ਆ ਥੋੜੇ ਜਿਹੇ, ਬੰਨ ਤੇ ਖੜੇ ਆ, ਜੇ ਪੁਲ ਦੀ ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਪੁਲ ਦੀ ਕੰਧ ਹੈ, ਉਸ ਨੂੰ ਲੈ ਕੇ ਨਿਉ ਰੱਖ ਲੈਣ। ਜਿਹੜਾ ਆਹ ਬੰਨ ਹੈ, ਆਹ ਬੰਨ ਦੇ ਨਾਲ ਸਰਕਾਰੀ ਜ਼ਮੀਨ ਆ, ਉਹ ਗਊਸ਼ਾਲਾ ਪਿੱਛੇ ਹਟਵੀਂ। ਉਹ 50 ਫੁੱਟ ਹੈ ਜੀ ਅਸਲ ਤਾਂ 50 ਫੁੱਟ ਦਾ ਉਹਨਾਂ ਨੇ ਨਿਉ ਤਾਂ ਰੱਖੀ ਹੈ ਥੱਲੇ। ਪੁਲ ਤਾਂ 2-200 ਫੁੱਟ ਡੂੰਘੇ ਤੇ ਥੱਲੋਂ ਲਿਆਂਦੇ ਨੇ ਪੁਲ ਕੱਢ ਕੇ। ਪੁਲ ਨੂੰ ਕਾਹਦਾ ਖਤਰਾ? ਵੀ ਜਿਹੜੀ ਪੁਲ ਦੀ ਕੰਧ ਹੈ ਮੇਨ, ਉਹਨੂੰ ਕੰਧ ਨੂੰ ਸਿੱਧੀ ਨਿਉ ਰੱਖਣ, ਅਸੀਂ ਇਹ ਚਾਹੁੰਦੇ ਆ।
ਸਮੱਸਿਆ ਜੀ ਇਹੀ ਹੈ, ਜਿਹੜੇ ਇਹ ਪੰਜ ਮੰਨ ਲਾ ਗੇਟ ਹੈ ਜੀ ਘੱਗਰ ਦੇ, ਇਹ ਮੰਨ ਲਿਆ ਵੀ ਇੱਕ ਪੁਲ ਇਧਰੋਂ ਬੰਦ ਹੋ ਜੂ ਅੱਧਾ, ਅੱਧਾ ਉਧਰੋਂ ਹੋ ਜੂ ਬੰਦ ਜੀ। ਇਹ ਸਾਡਾ ਮਸਲਾ ਇਹੀ ਹੈ ਜੀ ਵੀ ਜਿਹੜੇ ਪਿਛਲੇ 10-20 ਪਿੰਡ ਨੇ, ਉਹਨਾਂ ਨੂੰ ਡਾਫ ਲੱਗੂਗੀ। ਪਹਿਲੇ 2023 ਦੇ ਵਿੱਚ ਜੋ ਕੁਝ ਹੋਇਆ, ਉਹ ਆਪਾਂ ਦੇਖਿਆ ਹੀ ਹੈ ਸਾਰਿਆਂ ਨੇ। ਅਸੀਂ ਇਹੀ ਐਮਐਲਏ ਸਾਹਿਬ ਨੂੰ ਇਹੀ ਬੇਨਤੀ ਕਰੀ ਹੈ ਜੀ, ਪਿਛਲੇ ਪਿੰਡਾਂ ਨੂੰ ਵੀ ਤੇ ਸ਼ਹਿਰ ਨੂੰ ਵੀ, ਪਿੱਛੋਂ ਜਦੋਂ ਕੋਈ ਬੰਨ ਪਹਿਲਾਂ ਜਦੋਂ ਫੂਸ ਮੰਡੀ ਤੋਂ ਟੁੱਟਿਆ ਜੀ, ਉਦੋਂ ਮੰਨ ਲਾ ਸਾਰਾ ਸਰਦੂਲਗੜ੍ਹ ਨੂੰ ਵੀ ਨੁਕਸਾਨ ਹੈ ਤੇ ਦੂਜੇ ਪਿਛਲੇ ਪਿੰਡਾਂ ਨੂੰ ਵੀ ਨੁਕਸਾਨ ਹੈ ਜੀ। ਇਹੀ ਅਸੀਂ ਬੇਨਤੀ ਕਰੀ ਹੈ। ਇਹ ਜੱਦੋ-ਜਹਿਦ ਕਰਦੇ ਆ ਜਿਹੜੇ ਕੋਈ ਬੰਦੇ ਵਿੱਚ ਖਰਾਬ ਕਰਦੇ ਆ ਜੀ, ਲੱਗੂਗਾ ਲੱਗੂਗਾ ਆਪਦੀ ਜਿੱਦ ਨਾਲ ਵੀ ਉਹ ਕਹਿੰਦੇ ਆ ਵੀ ਅਸੀਂ ਨਹੀਂ ਲੱਗਣ ਦੇਵਾਂਗੇ ਜੀ। ਅਸੀਂ ਤਾਂ ਜੀ ਆਪਦਾ ਪੂਰਾ ਡਟ ਕੇ ਜ਼ੋਰ ਲਾਵਾਂਗੇ, ਜਿਵੇਂ ਪਿਛਲੀਆਂ ਪੰਚਾਇਤ ਮੰਨ ਲਿਆ ਵੀ ਮੀਰਪੁਰ, ਵੱਡਾ ਮੀਰਪੁਰ, ਹੀਣਾ, ਤਗਾਣਾ, ਸਾਰੇ ਮੰਨ ਲਿਆ ਵੀ ਇੱਧਰ ਫੂਸ ਮੰਡੀ, ਸਾਧੂ ਵਾਲਾ, ਇਹ ਸਾਰੇ ਮਿਲ ਕੇ ਅਸੀਂ ਸੋਚਿਆ ਵੀ ਅਸੀਂ ਇਹਨੂੰ ਪੂਰਾ ਰੋਕਾਂਗੇ ਕੰਮ ਨੂੰ। ਢੰਗ ਨਾਲ ਤਾਂ ਲਾਉਣ ਜੀ। ਇੱਧਰ ਪਿਛਲੀ ਪਾਸੇ 6 ਪੁਲੀਆਂ ਜੀ, ਇਹ ਪੰਚਾਇਤੀ ਜਗ੍ਹਾ ਪਈ ਹੈ, ਪਿੱਛੋਂ ਬੰਨਾ ਰਸਤਾ ਤਿਆਰ ਕਰ ਲੈਣ ਇਹ, ਉੱਥੋਂ ਮੰਨ ਲਿਆ ਵੀ ਧਿਰ ਬਣਾਉਣੀ ਆ ਤਾਂ ਉਦੋਂ ਪਿੱਛੇ ਬਣਾ ਕੇ ਮੰਨ ਲਿਆ ਵੀ ਅੱਗੇ ਮੰਨ ਲਿਆ ਵੀ ਪੱਥਰ ਲਾਉਣ ਜੀ। ਆਪ ਦੇ ਅਸੀਂ ਵਰਕਰ ਤਾਂ ਅਸੀਂ ਵੀ ਆਪ ਦੀ ਆ, ਪਰ ਇਹ ਗੱਲ ਨਹੀਂ ਹੈਗੀ ਵੀ ਮੰਨ ਲਿਆ ਵੀ ਇਕੱਲੇ ਆਪ ਨੂੰ ਨੁਕਸਾਨ ਹੋਊਗਾ। ਇਹ ਤਾਂ ਜੋ ਵੀ ਮੰਨ ਲਿਆ ਪਿੰਡ ਹੈ ਪਿੱਛੇ ਸਾਰਿਆਂ ਨੂੰ, ਇਹਨੇ ਕਿਸੇ ਨੂੰ ਦੇਖਣਾ ਵੀ ਕਿਹਦਾ ਨੁਕਸਾਨ ਹੁੰਦਾ, ਕਿਹੜਾ ਮੰਨ ਲਾ ਆਪ ਵਾਲਾ, ਕਿਹੜਾ ਕਾਂਗਰਸ ਵਾਲਾ, ਕਿਹੜਾ ਅਕਾਲੀ, ਇਹ ਨਹੀਂ ਦੇਖਣਾ ਇਹਨੇ ਪਾਣੀ ਨੇ, ਇਹ ਤਾਂ ਸਾਰਿਆਂ ਦਾ ਇੱਕ ਹੈ। ਫਿਰ ਇਹ ਮੰਨ ਲਿਆ ਵੀ ਕੰਮ ਰੋਕਿਆ ਜੀ।
ਦੇਖੋ, ਜਦੋਂ ਪਿਛਲੇ ਸਾਲ ਹੜ੍ਹ ਆਏ ਸੀਗੇ ਤਾਂ ਉਦੋਂ ਜਦੋਂ ਹੜ੍ਹ ਆਏ ਸੀ ਤਾਂ 26 ਫੁੱਟ ਪਾਣੀ ਚੱਲਿਆ ਸੀ। ਉਦੋਂ ਟੈਕਨੀਕਲ ਐਕਸ਼ਨ ਸਾਹਿਬ ਵੀ ਕੁਦਰਤੀ ਉਸੇ ਵੇਲੇ ਦੇ ਇੱਥੇ ਪੋਸਟਡ ਆ, ਐਸਡੀਓ ਸਾਹਿਬ ਆਏ ਆ, ਜੇਈ ਸਾਹਿਬ ਆਏ ਆ, ਤਾਂ ਉਦੋਂ ਅਸੀਂ ਦੇਖਿਆ ਸੀ ਕਿ ਜਿੱਥੇ ਜਿੱਥੇ ਨਾਜ਼ੁਕ ਥਾਵਾਂ ਨੇ, ਜਿੱਥੋਂ ਪਾਣੀ ਟੁੱਟ ਸਕਦਾ, ਨੁਕਸਾਨ ਕਰ ਸਕਦਾਗਾ, ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ। ਤਾਂ ਉਸ ਵੇਲੇ ਜਿਹੜੇ ਬੰਨ ਟੁੱਟੇ ਸੀ, ਅਸੀਂ ਜਿੱਥੇ ਉਹਨਾਂ ਬੰਨਾਂ ਨੂੰ ਬੰਨ ਦਿੱਤਾ ਪਿਛਲੇ ਸਾਲ, ਤਾਂ ਜਿਹੜੇ ਅਸੀਂ ਪ੍ਰਪੋਜ਼ਲ ਭੇਜੀ ਸੀਗੀ ਕਿ ਆਹ ਪੁਲ ਆ ਜਿਹੜਾ ਇਹਦੇ ਚਾਰੇ ਪਾਸੇ ਉਸ ਵੇਲੇ ਖਤਰਾ ਸੀਗਾ, ਕਿਉਂਕਿ ਦੋਨੇ ਪਾਸੇ ਗਊਸ਼ਾਲਾ ਨੇ, ਇਧਰਲੇ ਪਾਸੇ ਵੀ ਗਊਸ਼ਾਲਾ, ਅਗਲੇ ਪਾਸੇ ਵੀ ਗਊਸ਼ਾਲਾ, ਤਾਂ ਪਿਛਲੇ ਉਧਰਲੇ ਪਾਸੇ ਸੜਕ ਦੇ ਨਾਲ ਨਾਲ ਜਿੱਥੋਂ ਪਾਣੀ ਟੁੱਟ ਸਕਦਾ ਸੀਗਾ, ਤਾਂ ਅਸੀਂ 135 35 ਫੁੱਟ ਉਹਨੂੰ ਪੱਥਰ 1 ਕਰੋੜ ਰੁਪਏ ਦਾ ਪਾਸ ਕਰਾ ਕੇ ਲਿਆਂਦੇ ਸੀ। ਮੈਨੂੰ ਪਤਾ ਵੀ ਕਿਵੇਂ ਸੀਐਮ ਸਾਹਿਬ ਤੇ ਮੰਤਰੀ ਸਾਹਿਬ ਦੀਆਂ ਮਿੰਨਤਾਂ ਕਰੀਆਂ ਕਿ ਜਿਹਦੇ ਨਾਲ ਸਾਡਾ ਪਰਲੇ ਪਾਸੇ ਪਿੰਡ ਵੀ ਬਚ ਸਕਦਾ ਤੇ ਇਧਰਲੇ ਪਾਸੇ ਸ਼ਹਿਰ ਬਚ ਸਕਦਾ। ਕਰੋੜ ਰੁਪਏ ਦਾ ਇਹ ਪ੍ਰੋਜੈਕਟ ਲਿਆਂਦਾ। ਇਸ ਤੋਂ ਅੱਗੇ ਭੂੰਦੜ ਦੇ ਕੋਲੇ ਨਾਜ਼ੁਕ ਹੈਗਾ ਪਿੰਡ ਦੇ ਕੋਲੇ ਵੀ, ਉੱਥੇ ਵੀ ਟੁੱਟ ਸਕਦਾਗਾ। 40 ਲੱਖ ਦਾ ਉੱਥੇ, 18 ਲੱਖ ਦਾ ਪਿੱਛੇ ਇੱਕ ਕੰਮ ਰੋੜਕੀ ਕੋਲੇ ਚੱਲੀ ਜਾਂਦਾ, 65 ਲੱਖ ਰੁਪਈਆ। ਇਹ ਸਾਰੇ ਐਤਕੀ ਪ੍ਰੋਜੈਕਟ ਅਸੀਂ ਜਦੋਂ ਪਾਣੀ ਆਉਣ ਤੋਂ, ਜਦੋਂ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਮਨਜ਼ੂਰ ਕਰਾਏ ਸੀ। ਹੁਣ ਕੁਝ ਲੋਕਾਂ ਨੂੰ ਇਹ ਆ ਕਿ ਇਹ ਜਿਹੜੀ ਕੰਧ ਕੱਢੀ ਜਾ ਰਹੀ ਆ, ਇਹਦੇ ਨਾਲ ਪੁਲ ਦੇ ਕੇ ਦਰਵਾਜ਼ੇ ਬੰਦ ਹੋ ਰਹੇ ਆ। ਜਦੋਂ ਵੀ ਤੁਸੀਂ ਟੈਕਨੀਕਲ, ਮੈਂ ਕਹਾਂ ਵੀ ਮੈਂ ਮਾਹਰ ਆ, ਮੈਂ ਤਾਂ ਕੋਈ ਟੈਕਨੀਕਲ ਮਾਹਰ ਨਹੀਂ, ਮੈਂ ਤਾਂ ਪੈਸੇ ਲਿਆਉਣ ਵਾਲਾ ਟੈਕਨੀਕਲ ਤਾਂ ਐਕਸ਼ਨ ਸਾਹਿਬ ਬੈਠੇ, ਐਸਡੀਓ ਸਾਹਿਬ। ਜਦੋਂ ਵੀ ਕਿਤੇ ਪੱਥਰ ਸਲੈਬ 'ਚ ਲਿਆਉਣਾ, ਉਹਦੀ ਨਿਉਂ ਬੰਨੀ ਜਾਂਦੀ ਆ। ਪਹਿਲਾਂ ਨਿਉਂ ਬੰਨੀ, ਫਿਰ 6 ਫੁੱਟ ਫੇਰ ਪਿੱਛੇ ਹਟ ਗਏ, ਫਿਰ 6 ਫੁੱਟ, ਇਸ ਕਰਕੇ ਲੈਵਲ ਲਿਆ ਕੇ ਅਸੀਂ ਉੱਤੋਂ ਤਾਂ ਹੀ ਆ ਜਾਂਗੇ। ਤਾਂ ਹੁਣ ਕੁਝ ਪਿਛਲੇ ਪਿੰਡਾਂ ਨੂੰ ਇਹ ਆ ਜਾਂ ਦੋ ਚਾਰ ਬੰਦੇ ਇਹ ਕਹਿ ਰਹੇ ਆ ਕਿ ਇਹਨੂੰ ਪਿੱਛੇ ਤੋਂ ਬੰਨੋ ਜਿੱਥੇ ਪੁਲ ਦੀ ਇਹ ਜੜ ਆ, ਤੇ ਜੇ ਪੁਲ ਦੀ ਜੜ 'ਚ ਹੀ ਅਸੀਂ ਪਹਿਲਾਂ ਨਿਉਂ ਲਿਆਏ ਤਾਂ ਬਣਦੇ ਬਣਦੇ ਫਿਰ ਜਿਹੜੇ ਆਹ ਰਾਹ ਜ਼ਿਮੀਂਦਾਰਾਂ ਦੇ ਵੀ ਬੰਦ ਹੋ ਜੂ, ਫਿਰ ਤਾਂ ਅਸੀਂ ਲਈ ਆਵਾਂਗੇ ਤੇ ਪੁਲ ਦੀ ਸੁਰੱਖਿਆ ਕਿਵੇਂ ਰਹਿ ਜੂਗੀ? ਜਿਹੜੇ ਕਹਿੰਦੇ ਵੀ ਆ ਜਿਹੜਾ ਪੁਲ ਦਾ ਇੱਕ ਰਾਹ ਬੰਦ ਇੱਧਰਲਾ ਹੋ ਰਿਹਾ, ਜਦੋਂ ਇਸ ਦੇ ਵਿੱਚ ਦੀ ਪਾਣੀ ਜਾਣਾ, ਉਦੋਂ ਤਾਂ ਪਾਣੀ 26 27 ਫੁੱਟ ਹੋਊ। ਟੈਕਨੀਕਲ ਇਹ ਕਹਿੰਦੇ ਜਦੋਂ ਇਹ ਇਸ ਪੁਲ ਦੀ ਵਰਤੋਂ ਆਊ ਤਾਂ ਕੁਦਰਤੀ ਜਦੋਂ ਪਾਣੀ ਦਾ ਵਹਾਅ ਤੇਜ਼ ਹੋਊਗਾ, ਉਦੋਂ ਤਾਂ ਅਸੀਂ ਪਿੱਛੇ ਸਲੈਬ ਲਿਆ ਕੇ ਲਿਆਵਾਂਗੇ ਤਾਂ ਪੁਲ ਤਾਂ ਇਹ ਉਹਦੀ ਖਾਲੀ ਹੋ ਜਾਊਗਾ। ਸੋ ਸਲੈਬ ਲਿਆ ਰਹੇ ਆ, ਪਰ ਮੈਂ ਫੇਰ ਵੀ ਅੱਜ ਕਹਿੰਦਾ ਕਿ ਜੇ ਪਿਛਲੇ ਸਮੇਂ ਦੇ ਵਿੱਚ ਕੋਈ ਆਏ ਪੈਸੇ ਆਏ ਹੋਣ, ਆਏ ਬੰਨ ਬੰਨੇ ਗਏ ਹੋਣ, ਮੈਨੂੰ ਦੱਸ ਦੇਣ। ਜੇ ਹਜੇ ਵੀ ਲੋਕਾਂ ਨੂੰ ਚੰਗਾ ਨਹੀਂ ਲੱਗਦਾ, ਮੈਂ ਐਕਸ਼ਨ ਸਾਹਿਬ ਨੂੰ ਕਹਿਤਾ ਵੀ ਕੰਮ ਬੰਦ ਕਰ ਦਿਓ, ਆਪਾਂ ਕੀ ਲੈਣਾ, ਨਾਲੇ ਪੈਸਾ ਲਾਈਏ ਨਾਲੇ ਲੋਕਾਂ ਦਾ ਵਿਰੋਧ ਕਰੀਏ। ਪਰ ਇਹ ਨਹੀਂ ਸੰਭਵ ਹੋ ਸਕਦਾ ਕਿ ਪੁਲ ਦੀ ਜੜ ਦੇ ਵਿੱਚੋਂ ਸਲੈਬ ਚੱਕ ਲਈਏ ਤਾਂ ਕਿ ਕੱਲ ਨੂੰ ਸਾਡਾ ਜਿਹੜਾ ਪੁਲ ਆ ਇਹਨੂੰ ਖਤਰਾ ਹੋ ਜੇ। ਜੇ ਪਾਣੀ ਆ ਕੇ ਇਹਦੀ ਜੜ 'ਚ ਹੀ ਵੱਜ ਗਿਆ ਇੱਕਦਮ ਜਿਹੜਾ ਸਿੱਧਾ ਪਾਣੀ ਆ ਗਿਆ, ਇਹਨੂੰ ਖੋਰਾ ਲਾ ਗਿਆ, ਫਿਰ ਤਾਂ ਨਾ ਇਹ ਸੜਕ ਬਚਣੀ ਹੈ ਤੇ ਨਾ ਉਹ ਬਚਣਾ। ਪੁਲ ਨੂੰ ਬਚਾਉਣ ਵਾਸਤੇ ਸਲੈਬ ਤਾਂ ਟੇਢੀ ਆਊਗੀ, ਕਦੋਂ ਮਰਜ਼ੀ ਪੁੱਛ ਲਓ ਟੈਕਨੀਕਲ, ਬਾਕੀ ਐਕਸੀਅਨ ਸਾਹਿਬ ਦੱਸ ਦੇਣਗੇ। ਸੋ ਜਿਵੇਂ ਲੋਕਾਂ ਦਾ ਫੈਸਲਾ ਹੋਊ, ਮੈਂ ਲੋਕਾਂ ਤੇ ਛੱਡਤਾ ਕਿ ਪੈਸੇ ਵੀ ਸਰਕਾਰ ਨੇ ਦਿੱਤੇ ਆ, ਜੇ ਕੰਮ ਕਰਾਉਣਾ ਤਾਂ ਲੋਕਾਂ ਵੀ ਆਪਸ ਦੇ ਵਿੱਚ ਰਾਏ ਕਰ ਲੈਣ, ਜੇ ਨਹੀਂ ਕਰਾਉਣਾ ਰੋਕ ਦੇਣ। ਸਾਡੀ ਕੋਈ ਜ਼ਬਰਦਸਤੀ ਹੈ, ਅਸੀਂ ਤਾਂ ਬਚਾਉਣ ਵਾਸਤੇ ਲੱਗੇ ਆ।
ਸਰ, ਮੈਂ ਤਾਂ ਇਹ ਕਹਿ ਰਿਹਾ ਸਰ, ਮੈਂ ਘੱਟੋ ਘੱਟ 3 ਸਾਲਾਂ ਤੋਂ ਇਸ ਏਰੀਏ 'ਚ ਹੀ ਕੰਮ ਕਰ ਰਿਹਾ। ਪਿੱਛੇ ਫਲੱਡਾਂ ਬੜੀ ਪ੍ਰੋਬਲਮ ਆ ਰਹੀ ਸੀਗੀ, ਇੱਥੋਂ ਪਾਣੀ ਟੁੱਟ ਕੇ ਸ਼ਹਿਰ ਨੂੰ ਜਾਣ ਦਾ ਡਰ ਸੀਗਾ। ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਅਸੀਂ ਪ੍ਰਪੋਜ਼ਲ ਬਣਵਾਈ, ਐਮਐਲਏ ਸਾਹਿਬ ਨੇ ਆਪਣਾ ਪ੍ਰਪੋਜ਼ਲ ਲਿਆ ਕੇ ਫੰਡ ਲੈਂਦੇ ਆ, ਚਾਰੇ ਪਾਸੇ ਪੱਕੇ ਕਰਨ ਦੇ ਆ, ਪੱਥਰ ਲਾ ਕੇ ਪੱਕਾ ਕਰ ਦਈਏ ਇਹਨੂੰ, ਤਾਂ ਜੋ ਪ੍ਰੋਬਲਮ ਇਧਰੋਂ ਸ਼ਹਿਰ ਵਾਲੇ ਪਾਸੇ ਦੋਨੋਂ ਬਚਣਗੇ, ਉਧਰੋਂ ਪਰਲੇ ਪਿੰਡਾਂ ਵਾਲੇ ਬਚਣਗੇ ਜੀ। ਸਾਡੀ ਤਾਂ ਪ੍ਰੋਬਲਮ ਸੀ, ਕੋਈ ਦਿੱਕਤ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਸਲੋਪ ਚ ਆਣਾ ਪੱਥਰ ਉੱਪਰੋਂ, ਥੱਲੋਂ ਨੀਂਹ ਤਾਂ ਚਾਹੀਦੀ ਚਾਹੀਦੀ ਹੈ। ਉਹ ਨੀਂਹ ਅਬੈਟਮੈਂਟ ਰੱਖ ਕੇ ਉੱਤੇ ਸਲੋਪ ਨਾਲ ਪੱਥਰ ਆਣਾ ਹੈ, ਜਿਹੜਾ ਕਿ ਟੌਪ ਤੱਕ ਆ ਜਾਏਗਾ। ਕੋਈ ਸੇਫ
ਸਰ, ਕੋਈ ਇਹਦੀ ਡਾਫ ਲੱਗਣ ਦੀ ਪ੍ਰੋਬਲਮ ਤਾਂ ਕੋਈ ਨਹੀਂ ਜੀ?
ਸਰ, ਡਾਫ ਨਹੀਂ ਲੱਗ ਸਕਦੀ ਕਿਉਂਕਿ ਸਰ ਜਗ੍ਹਾ ਤੁਸੀਂ ਨੀਚੇ ਦੇਖ ਸਕਦੇ ਹੋ, ਜਗ੍ਹਾ ਖੁੱਲੀ ਹੈ ਉਲਟਾ। ਪਹਿਲੇ ਬੈੱਡ ਦਾ ਪਰੇ ਤੱਕ ਸੀਗਾ, ਹੁਣ ਅਸੀਂ ਜਿਹੜਾ ਬਣਾ ਰਹੇ ਹਾਂ 10-15 ਫੁੱਟ ਜਗ੍ਹਾ ਖਾਲੀ ਹੋ ਰਹੀ ਹੈ ਤੇ ਟੇਪਰ ਆਣਾ ਉੱਪਰ, ਪਾਣੀ ਦੀ ਸਗੋਂ ਵੈਲੋਸਿਟੀ ਵਧੇਗੀ ਜੀ ਪੁਲ ਟੱਪਣ ਚੋਂ ਜੀ, ਜਦੋਂ ਪੱਕਾ ਹੋ ਗਿਆ ਨਾਲ ਨਾਲ ਜੀ।